ਤੇ ਮੋਕੋ ਦਾ ਆ ਮੋਕੋ, ਜਿਵੇਂ ਆਪਣੇ ਮੂੰਹ ਤੇ ਟੈਟੂ ਕਹਿ ਦਿੰਦੇ, ਉਹ ਬਣਾਏ ਆ ਮੋਕੋ। ਹਿਸਟੋਰਿਕ ਪਲੇਸ ਦਾ ਸਾਈਨ ਪੜ੍ਹਿਆ ਤੇ ਆਪਾਂ ਇੱਥੇ ਰੁਕ ਗਏ ਆ, ਵੇਖਦੇ ਇੱਧਰ ਕੀ ਵੇਖੋਗੇ। ਥਾਂ ਥਾਂ ਇੱਕ ਇਦਾਂ ਦਾ ਬੋਰਡ ਲੱਗੇ ਮਿਲਣਗੇ ਨਿਊਜ਼ੀਲੈਂਡ ਦੇ ਵਿੱਚ ਸਾਰੇ ਜੀ। ਇਹ ਤਕਰੀਬਨ ਫੋਰੈਸਟ, ਜੰਗਲ ਦੇ ਕੋਲੇ ਜ਼ਿਆਦਾ। ਮੈਂ 19ਵੀਂ ਸਦੀ 'ਚ ਗੋਲਡ ਰਸ਼ ਪਿਆ, ਪੂਅਰ ਮੈਨ ਗੋਲਡ ਤੇ ਗੋਲਡ। ਕੀਵੀ ਖਾਣ ਵਾਲਾ ਹੁੰਦਾ ਤੇ ਇੱਕ ਕੀਵੀ ਪੰਛੀ। ਕੀਵੀ ਕਈ ਚੀਜ਼ਾਂ ਨੂੰ ਕਹਿੰਦੇ ਇੱਥੇ, ਬੰਦਿਆਂ ਨੂੰ ਵੀ। ਆਹ ਆਪਣੇ ਸ਼ੰਖ ਵਰਗਾ ਲੱਗਦਾ ਵਾਲਾ, ਜਿੱਦਾਂ ਸ਼ੰਖ ਹੁੰਦੇ ਆ ਨਾ ਆਪਣੇ। ਲਾਰਡ ਆਫ ਫੋਰੈਸਟ, ਜੰਗਲ ਦਾ ਰੱਬ। ਡਿਜੀਟਲ ਵੀ ਬਣਾਇਆ ਕੰਮ ਇੱਥੇ ਵੇਖਦੇ ਆ, ਕਹਿੰਦੇ ਵੀ ਜੇ ਚੀਜ਼ ਵੇਖਣੀ ਆ ਤੁਸੀਂ ਕਿਹੜੀ ਜਗ੍ਹਾ ਤੇ ਕੀ ਕੀ ਵੇਖ ਸਕਦੇ ਆ। ਆਪਣੇ ਏਸ਼ੀਆ 'ਚ ਕਿਲ੍ਹੇ ਬਣਾਉਂਦੇ ਹੁੰਦੇ ਸੀ ਡਿਫੈਂਸ ਕਰਨ ਨੂੰ, ਤੇ ਨਿਊਜ਼ੀਲੈਂਡ ਸਾਰਿਆਂ ਨਾਲੋਂ ਵੱਖਰਾ ਹੀ ਆਈਲੈਂਡ ਹੀ ਇੱਕ ਹਿਸਾਬ ਦਾ, ਤੇ ਇੱਥੇ ਪਹੁੰਚ ਨਹੀਂ। ਜਿਹੜੀ ਮੇਨ ਚੀਜ਼ ਇੱਥੋਂ ਦੀ ਸਾਰਿਆਂ ਨਾਲੋਂ ਉਹ ਆ ਵਾ ਐਂਕਰ, ਤੇ ਆਹ ਰੱਸਾ, ਇਹਦਾ ਇਤਿਹਾਸ ਇਹ ਹੈ ਪੂਰਾ। ਇਹ ਵੇਖ ਲਓ ਵੀ 24 ਨਵੰਬਰ ਨੂੰ ਇੱਥੋਂ ਚੱਲਿਆ, ਵੀ ਕਿੰਨੀ ਹੌਲੀ ਚਾਲ ਸੀ ਪੁਰਾਣੇ ਸ਼ਿਪਾਂ ਦੀ, ਬਾਹਲੀ ਜ਼ਿਆਦਾ। 24 ਤੋਂ ਚੱਲਿਆ, 27 ਨੂੰ ਇੱਥੇ ਪਹੁੰਚਿਆ, 9 ਦਸੰਬਰ। ਹਾਂਜੀ, ਵੀਡੀਓ ਦੇਖ ਰਹੇ ਸਾਰੇ ਦਰਸ਼ਕਾਂ, ਸੱਜਣਾ, ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਦੀ ਜਿਹੜੀ ਵੀਡੀਓ ਬਹੁਤ ਸੋਹਣੀ ਹੋਣ ਵਾਲੀ ਆ, ਇਹ ਹੈਗੀ ਆ ਮੇਨ ਮਿਊਜ਼ੀਅਮ ਤਾਂ ਤੁਹਾਨੂੰ ਹੋਣਾ, ਉਹਦੇ ਵਿੱਚ ਇੱਕ ਤਾਂ ਰਾਹ ਵਿਖਾਵਾਂਗੇ। ਆਪਾਂ ਇੱਥੋਂ ਚੱਲੇ ਰਵੀਨੀ ਹੌਲੀਡੇ ਪਾਰਕ ਤੋਂ ਕਟਾਇਆ ਤੱਕ ਦਾ, ਉੱਥੇ ਮਿਊਜ਼ੀਅਮ ਆ। ਤੇ ਮਿਊਜ਼ੀਅਮ ਖਾਸ ਕਿਉਂ ਆ? ਆਪਾਂ ਨਾਲ ਇੱਕ ਕੰਮ ਕਰਦਾ ਹੁੰਦਾ ਸੀਗਾ ਬਾਈ ਇੱਥੇ ਜਿਹੜਾ ਰਹਿੰਦੇ, ਇੱਥੋਂ ਦੇ ਮੇਨ ਜੱਦੀ ਆ, ਮਾਓਰੀ ਲੋਕ ਆ, ਉਹਨਾਂ 'ਚ ਇੱਕ ਬਾਈ ਕੰਮ ਕਰਦਾ, ਉਹਨੇ ਦੱਸੀ ਸੀ ਇਹ ਹਿਸਟਰੀ। ਉਹ ਹਿਸਟਰੀ ਇਹ ਸੀਗੀ, ਜਿੱਦਾਂ ਇਹਨਾਂ ਦਾ ਜਿਹੜਾ ਮੇਨ ਚੀਫ ਸੀਗਾ, ਮੇਨ ਸਰਦਾਰ ਲੀਡਰ ਸੀਗਾ, ਉਹਨੂੰ ਨਾ ਜਦੋਂ ਯੂਰਪੀਅਨ ਲੋਕ ਆਏ ਆ, ਉਹਨੂੰ ਲੈ ਕੇ ਭੱਜ ਚੱਲੇ ਸੀਗੇ, ਮਤਲਬ ਉਹਨੂੰ ਬੇੜੇ ਤੇ ਕੈਦ ਕਰ ਲਿਆ ਜਾਂ ਧੋਖੇ ਨਾਲ ਲੈ ਕੇ ਤੇ ਭੱਜ ਚੱਲੇ ਸੀ। ਫਿਰ ਜਿਹੜੇ ਇੱਥੋਂ ਦੇ ਲੋਕਾਂ ਨੇ ਉਹਦਾ ਪਿੱਛਾ ਕੀਤਾ, ਉਹਨਾਂ ਦਾ ਬੋਟ ਲੈ ਕੇ ਛੋਟੀਆਂ ਕਿਸ਼ਤੀਆਂ ਦੇ ਉੱਤੇ, ਤੇ ਉਹ ਜਿਹੜੇ ਐਂਕਰ ਹੁੰਦੇ ਨਾ ਪਿੱਛੇ ਆਪਣੇ ਅੱਜ ਕੱਲ੍ਹ ਵੱਡੇ ਆ ਲੰਗਰ ਕਹਿ ਦਿੰਦੇ ਜਿਹੜੇ, ਲੰਗਰ ਕੇ ਲੂੰਗਰ ਕੀ ਕਹਿੰਦੇ ਉਹਨੂੰ, ਐਂਕਰ ਕਹਿੰਦੇ ਉਹਨੂੰ, ਤੇ ਉਹ ਸਿੱਟੇ ਵੇ ਸਮੁੰਦਰ 'ਚ ਉਹਦੀਆਂ ਬ੍ਰੇਕਾਂ ਲਾ ਕੇ ਜਿੱਦਾਂ। ਤੇ ਉਹ ਜਦੋਂ ਪਿੱਛੇ ਉਹਨਾਂ ਨੇ ਪਿੱਛਾ ਕੀਤਾ ਤੇ ਦੋ ਕਿ ਤਿੰਨ ਸੀਗੇ, ਹੁਣ ਪੱਕਾ ਤਾਂ ਇਹਦਾ ਕਨਫਰਮ ਨਹੀਂ, ਉੱਥੇ ਜਾ ਕੇ ਵੇਖਦੇ ਆ। ਤੇ ਉਹ ਜਦੋਂ ਇੱਕ ਅੱਧਾ ਇਕੱਠਾ ਕਰ ਲਿਆ ਸੀ ਸ਼ਾਇਦ, ਤੇ ਬਾਕੀ ਦੋ ਤਾਂ ਹੈਗੇ ਹੀ ਆ ਜਿਹੜੇ ਪੱਕੇ, ਉਹ ਕੱਟਣੇ ਪੈ ਗਏ ਉਹਨਾਂ ਨੂੰ। ਉਹ ਕੱਟ ਕੇ ਭੱਜਣੇ ਪਏ, ਕਿਉਂਕਿ ਉਹ ਇਕੱਠਾ ਕਰਦੇ ਤੇ ਉਦੋਂ ਨੂੰ ਉਹਨਾਂ ਨੇ ਆ ਜਾਣਾ ਸੀ ਤੇ ਫੜ ਕੇ ਇਹਨਾਂ ਨੂੰ ਮਾਰ ਦੇਣਾ ਸੀਗਾ। ਜਿਹੜੇ ਇੱਥੋਂ ਦੇ ਲੋਕ ਸੀਗੇ, ਉਹਨਾਂ ਨੇ ਆਪਣਾ ਬੰਦਾ ਤਾਂ ਬਚਾਉਣਾ ਸੀ ਮੇਨ।
ਤੇ ਫਿਰ ਉਹ ਜਿਹੜੇ ਉਹਨਾਂ ਦੋਵਾਂ ਚੋਂ 1769 ਦੀ ਗੱਲ ਆ ਇਹ ਤਕਰੀਬਨ, ਇੱਥੇ ਮੈਂ ਪੜ੍ਹੀ ਸੀਗੀ ਆਨਲਾਈਨ। ਤੇ ਫਿਰ 1800 ਕੁਛ ਜਾ ਕੇ, ਨਹੀਂ, 1869 ਦੀ ਗੱਲ ਆ ਸ਼ਾਇਦ, 1700 ਦੀ, ਫਿਰ 100 ਕੁ ਸਾਲ ਬਾਅਦ ਜਾ ਕੇ ਇੱਥੋਂ ਦੇ ਦੋ ਡਾਈਵਰਾਂ ਨੂੰ ਲੱਭੇ ਸੀਗੇ ਉਹ। ਫਿਰ ਉਹਨਾਂ ਨੇ ਇੱਕ ਇੱਥੇ ਆਕਲੈਂਡ ਮਿਊਜ਼ੀਅਮ 'ਚ ਪਿਆ ਸ਼ਾਇਦ ਖਣੀ, ਤੇ ਦੂਜਾ ਪੱਕਾ ਜਿਹੜਾ ਕਟਾਇਆ ਮਿਊਜ਼ੀਅਮ 'ਚ ਆ, ਉਹ ਕਨਫਰਮ ਆ, ਉਹ ਵੱਡਾ ਵਾ, ਸਾਰਿਆਂ ਨਾਲੋਂ ਵੱਡਾ ਐਂਕਰ। ਬਹੁਤ ਸੋਹਣਾ ਵਾ। ਵੀਡੀਓ ਨਾਲ ਜੁੜੇ ਰਹੋ, ਚੈਨਲ ਤੇ ਜੇ ਨਵੇਂ ਆ Subscribe ਕਰ ਲਿਓ, ਵੀਡੀਓ ਬਹੁਤ ਸੋਹਣੀਆਂ ਹੋਣ ਵਾਲੀਆਂ। ਆਪਾਂ ਐਂਡ ਕਰਾਂਗੇ ਕੇਪ ਰੰਗਾ, ਐਂਡ ਨਹੀਂ ਕਰਾਂਗੇ, ਮਤਲਬ ਟੂਰ ਉਧਰ ਨੂੰ ਕਰ ਰਹੇ ਹਾਂ ਕੇਪ ਰੰਗਾ, ਜਿੱਥੇ ਨਿਊਜ਼ੀਲੈਂਡ ਉੱਪਰ ਨੂੰ ਖਤਮ ਹੋ ਜਾਂਦਾ। ਐ ਲੰਮਾ ਨਾ ਨਿਊਜ਼ੀਲੈਂਡ, ਉੱਪਰ ਨੂੰ ਖਤਮ ਹੋ ਜਾਂਦਾ। ਤੇ ਵੀਡੀਓ ਨਾਲ ਜੁੜੇ ਰਹੋ, ਵੀਡੀਓ ਲਾਈਕ ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਦੀ ਬਣਦੀ ਆ। ਤੇ ਬਹੁਤ ਸੋਹਣੀਆਂ ਵੀਡੀਓ ਹੋਣ ਵਾਲੀਆਂ, ਤੇ ਚੈਨਲ ਨੂੰ Subscribe ਕਰ ਲਿਓ, ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈ। ਆ ਜਦੋਂ ਇਦਾਂ ਦੇ ਬੋਰਡ ਆਉਣ ਲੱਗ ਜਾਣ ਕਟਾਇਆ ਕੇਪ ਰਿੰਗਾ, ਮਤਲਬ ਆਪਾਂ ਨੇੜੇ ਹੀ ਆ। ਇੱਥੋਂ ਤਕਰੀਬਨ 175 ਕਿਲੋਮੀਟਰ ਆ ਕੇਪ ਰਿੰਗਾ, ਤੇ ਆਪਾਂ ਕਟਾਇਆ ਮਿਊਜ਼ੀਅਮ ਵੇਖਣਾ। ਕਟਾਇਆ ਦੇ ਵਿੱਚ ਟੀ ਆਹੂ ਮਿਊਜ਼ੀਅਮ ਦਾ ਨਾਮ ਆ। ਤੇ ਚੱਲਦੇ ਹਾਂ ਅੱਗੇ। ਆ 15 ਨੰਬਰ ਖਤਮ ਹੋ ਗਿਆ। ਇੱਥੇ ਆਪਾਂ ਕਾਇਕੋਹੀ ਤੋਂ ਕੌਫੀ ਲਿਆਂਦੀ ਆ ਤੇ ਉੱਥੇ ਬਹਿ ਕੇ ਪੀਨੇ ਕਿਤੇ, ਜੈਡ ਕਾਇਕੋਹੀ। ਹਾਂਜੀ, ਆ ਆਪਾਂ ਲਿਆਂਦੀ ਕੌਫੀ ਜੈਡ ਕਾਇਕੋਹੀ ਤੋਂ। ਤੇ ਨਿਊਜ਼ੀਲੈਂਡ ਆਪਾਂ ਸ਼ਾਇਦ ਪਹਿਲਾਂ ਵੀ ਦੱਸਿਆ ਹੋਵੇ, ਨਿਊਜ਼ੀਲੈਂਡ ਤੇ ਆਸਟ੍ਰੇਲੀਆ ਜਿਹੜੇ ਸਾਰਿਆਂ ਨਾਲੋਂ ਵੱਧ ਕੌਫੀ ਪੀਂਦੇ ਦੇਸ਼। ਤੇ ਇਹਦੇ ਨਾਲ ਮੇਰਾ ਵੀਰ ਐਂ ਨਾ ਕੋਈ ਕਹਿ ਦੇਵੇ ਵੀ ਸਾਰਿਆਂ ਨਾਲੋਂ ਵੱਧ ਪੀਣ ਦਾ ਮਤਲਬ ਇਹ ਆ ਵੀ ਜਨਸੰਖਿਆ ਇੱਥੋਂ ਦੀ ਵੱਧ ਪੀਂਦੀ ਆ। ਵੀ ਪਰਸੈਂਟ ਦੇ ਹਿਸਾਬ ਨਾਲ ਜਿੱਦਾਂ ਦੀ ਵਸੋਂ ਆ, ਉਸੇ ਪਰਸੈਂਟ ਦੇ ਹਿਸਾਬ ਨਾਲ ਵੀ ਇੱਥੋਂ ਦੇ ਤੇ ਆਸਟ੍ਰੇਲੀਆ ਦੇ ਲੋਕ ਸਾਰਿਆਂ ਨਾਲੋਂ ਵੱਧ ਕੌਫੀ ਪੀਂਦੇ ਆ। ਆਹ ਵਾ। ਤੇ ਆਪਾਂ ਪੰਪ ਤੋਂ ਤਾਂ ਲਿਆਂਦੀ ਵੀ ਜੇ ਕੈਫੇ ਤੇ ਬਹਿ ਕੇ ਟਾਈਮ ਖਰਾਬ ਹੁੰਦਾ, ਕਿਉਂਕਿ ਜਦੋਂ ਸਿਆਲਾਂ ਦਾ ਖਾਸ ਕਰਕੇ ਦਿਨ ਛੋਟੇ ਹੁੰਦੇ ਆ, ਸਵੇਰੇ ਟਾਈਮ ਨਾਲ ਤੁਰੋ ਤੇ ਫਿਰ ਬੰਦਾ ਵੇਖਦਾ ਚੀਜ਼ਾਂ, ਨਹੀਂ ਤਾਂ ਭੱਜੋ ਭਜਾਈ 'ਚ ਰਹਿ ਜਾਂਦੀਆਂ। ਤੇ ਕੌਫੀ ਵਾਲੀ ਗੱਲ ਕੋਈ ਮੇਰਾ ਵੀਰ ਐਂ ਨਾ ਕਹਿ ਦੇਵੇ ਵੀ ਤੂੰ ਭਰਾਵਾ ਊਈਂ ਕਹੀ ਜਾਂਦਾ, ਇੱਥੇ ਦੁਨੀਆ ਆਬਾਦੀ ਕਿੰਨੀ ਕਿੰਨੀ ਇੰਡੀਆ ਦੀ, ਚਾਈਨਾ ਦੀ, ਉਹ ਤਾਂ ਤੁਹਾਡੇ ਨਾਲ ਕਿੰਨੇ ਗੁਣਾ ਪੀ ਜਾਂਦੇ ਹੋਣੇ ਆ। ਇਹਦਾ ਮਤਲਬ ਇਹੀ ਆ ਵੀ ਪਰਸੈਂਟ ਦੇ ਹਿਸਾਬ ਨਾਲ ਜਿੰਨੇ ਹੀ ਲੋਕੀ ਰਹਿੰਦੇ ਆ, ਉਸ ਹਿਸਾਬ ਨਾਲ ਪਰਸੈਂਟ ਦੇ ਹਿਸਾਬ ਨਾਲ ਇੱਥੋਂ ਦੇ ਲੋਕੀ ਵੱਧ ਪੀਂਦੇ ਆ। ਤੇ ਅੱਗੇ ਤੋਂ ਜਦੋਂ ਵੀ ਇਹ ਇੱਦਾਂ ਦੀ ਕੋਈ ਵੀਡੀਓ ਵੇਖੋ ਤੇ ਜਾਂ ਪੜ੍ਹੋ ਤੇ ਸਮਝ ਲਓ, ਮੈਨੂੰ ਵੀ ਵਿੱਚ ਐਡ ਕਰ ਲਿਓ ਤੇ ਨਿਊਜ਼ੀਲੈਂਡ ਦੇ ਵਿੱਚ ਵੀ ਨਿਊਜ਼ੀਲੈਂਡ 'ਚੋਂ ਆਪਾਂ ਬਹੁਤ ਕੌਫੀ ਪੀ ਲਈਦੀ ਆ। ਤੇ ਮਿਲਦੇ ਆ ਅੱਗੇ, ਤੁਹਾਨੂੰ ਵਿਖਾਉਂਦੇ ਵਿਊ ਬਹੁਤ ਸੋਹਣੇ ਤੇ ਕਟਾਇਆ ਦਾ ਮਿਊਜ਼ੀਅਮ। ਆਪਾਂ ਹਿਸਟੋਰਿਕ ਪਲੇਸ ਦਾ ਸਾਈਨ ਪੜ੍ਹਿਆ ਤੇ ਆਪਾਂ ਇੱਥੇ ਰੁਕ ਗਏ ਆ, ਵੇਖਦੇ ਇੱਧਰ ਕੀ ਬਣਾਇਆ ਇਹਨਾਂ ਨੇ, ਹਿਸਟੋਰਿਕ ਕੀ ਸਾਈਟ ਆ। ਇੱਥੇ ਜਦੋਂ ਆ ਪੜ੍ਹਦੇ ਆ, ਇਹਦੇ ਵਿੱਚ ਇਹਨਾਂ ਨੇ ਇੰਨਾ ਹੀ ਲਿਖਿਆ ਵਾ ਵੀ ਬੈਰਨ ਚਾਰਲਸ ਦਾ ਥੀਰੀ, ਉਹਨੇ ਆਪਣਾ ਘਰ ਬਣਾਇਆ 1837 ਦੇ ਵਿੱਚ 250 metre south of the plaque on this land ਵੀ ਉਹਨੂੰ ਦਿੱਤੀ ਗਈ ਜਿਹੜੀ। ਤੇ ਬਾਹਲੀ ਜਾਣਕਾਰੀ ਇੱਥੇ ਲਿਖੀ ਨਹੀਂ, ਨਾ ਹੀ ਆਪਾਂ ਨੂੰ ਇਹਦੇ ਬਾਰੇ ਨਹੀਂ ਪਤਾ ਗਾ। ਅੱਗੇ ਚੱਲਦੇ ਹਾਂ ਆਪਾਂ, ਵੇਖਦੇ ਹਾਂ। ਉਹ ਕਟਾਇਆ ਲਿਖਿਆ ਬੋਰਡ, ਬਹੁਤ ਸੋਹਣਾ ਵਿਊ ਇੱਥੇ ਦਾ।
ਆਹ ਤੁਸੀਂ ਵੇਖੋਗੇ ਥਾਂ ਥਾਂ ਇੱਕ ਇਦਾਂ ਦਾ ਬੋਰਡ ਲੱਗੇ ਮਿਲਣਗੇ ਨਿਊਜ਼ੀਲੈਂਡ ਦੇ ਵਿੱਚ। ਸਾਰੇ ਜੀ ਇਹ ਤਕਰੀਬਨ ਫੋਰੈਸਟ ਜੰਗਲ ਦੇ ਕੋਲੇ ਜ਼ਿਆਦਾ ਮਿਲਣਗੇ। ਇਹਨਾਂ ਲਿਖਿਆ ਹੁੰਦਾ ਫਾਇਰ ਸੀਜ਼ਨ ਸਟੇਟਸ ਵੀ ਓਪਨ, ਰਿਸਟ੍ਰਿਕਟਡ, ਪ੍ਰੋਹਿਬਿਟਡ। ਕਈ ਜਗ੍ਹਾ ਪੰਜ ਤਰ੍ਹਾਂ ਦੇ ਹੁੰਦੇ ਆ ਵੀ ਉਹ ਜਦੋਂ ਤੀਰ ਜਾਂ ਫਿਰ ਉੱਥੇ ਨਟ ਲਾ ਕੇ ਉਹ ਬਦਲ ਜਾਂਦੇ ਫਾਇਰ ਐਮਰਜੈਂਸੀ ਵਾਲੇ, ਵੀ ਹੁਣ ਤੁਸੀਂ ਓਪਨ ਕਰ ਸਕਦੇ। ਸਿਆਲ ਆ ਕੇ ਸਿਆਲਾਂ 'ਚ ਤਕਰੀਬਨ ਤੁਸੀਂ ਅੱਗ ਬਾਲ ਸਕਦੇ ਆ। ਜੋ ਗਰਮੀ ਹੁੰਦੀ ਆ, ਅੱਗ ਲੱਗਣ ਦਾ ਖਤਰਾ, ਤੇ ਉਦੋਂ ਇਹ ਪ੍ਰੋਹਿਬਿਟਡ ਕਰ ਦਿੰਦੇ ਵੀ ਤੁਸੀਂ ਮਨਾਹੀ ਅੱਗ ਬਾਲਣ ਦੀ। ਤੇ ਉੱਤੇ ਕਲਾਕ੍ਰਿਤੀ ਕੀਤੀ ਜੱਟ ਲੋਕਾਂ ਨੇ ਇੱਥੋਂ ਦੀ, ਜੱਟ ਬੁੱਧੀ। ਬਾਈ ਨੇ ਕਿਸੇ ਨੇ ਕਮੈਂਟ ਕੀਤਾ, ਕਹਿੰਦਾ ਜੱਟ ਬੁੱਧੀ ਦੇ ਲੋਕ ਆ। ਤੇ ਉਹ ਪਰਾਂ ਪਈ ਹੇਅ ਜਿਹੜੀ ਕਹਿੰਦੇ ਲੋਕੀ ਚੱਕ ਕੇ ਵੀ ਲੈ ਜਾਂਦੇ। ਨਿਊ ਪਲਾਈਮਾਊਥ ਤੋਂ ਚੋਰੀ ਹੋ ਗਈ ਸੀ ਪਿੱਛੇ ਜੇ। ਆਪਾਂ ਇੱਕ ਟਰੈਕ ਕੀਤਾ ਸੀ ਡਿਊਡਰ ਰੀਜਨਲ ਪਾਰਕ, ਤੇ ਉੱਥੇ ਬਹੁਤ ਜ਼ਿਆਦਾ ਪਈ ਸੀ। ਉੱਥੇ ਵੀਡੀਓ 'ਚ ਦਿਖਾਇਆ ਸੀਗਾ ਆਪਣਾ 100-150 ਬੈਗ ਚੱਕ ਕੇ ਲੈ ਗਿਆ ਇਦਾਂ ਦਾ ਹੇਅ ਵਾਲਾ। ਇਹਨਾਂ ਨੇ ਖਬਰ ਲਾਈ ਐਨਜ਼ੈਡ ਹੈਰਾਲਡ ਦੇ ਵਿੱਚ। ਇਹ ਆਪਾਂ ਜਦੋਂ ਕਾਇਟਿਆ ਨੂੰ ਜਾਂਦੇ ਆ, ਹੁੰਦਾ ਮੰਗਾ ਮੁੱਕਾ ਗੋਰਜ। ਇਹ ਗੋਰਜ ਹੁੰਦਾ ਵਾ ਜਿਹੜਾ ਜਿਵੇਂ ਵੈਲੀ, ਨੈਰੋ ਵੈਲੀ ਕਹਿ ਦਈਏ ਵੀ ਜਿੱਦਾਂ ਰਾਹ ਵਿੱਚ ਦੀ ਲੰਘਦਾ ਥੋੜਾ। ਇੱਕ ਤਾਂ ਵੈਲੀ ਪੂਰੀ ਵੱਡੀ ਹੁੰਦੀ ਮੈਦਾਨ, ਇਹ ਹੁੰਦਾ ਵਾ ਵੀ ਜਿੱਦਾਂ ਨੈਰੋ ਜਗ੍ਹਾ ਵਿੱਚ ਦੀ ਲੰਘਦੀ ਪਹਾੜਾਂ ਦੇ, ਉਹਨੂੰ ਕਹਿੰਦੇ ਗੋਰਜ। ਤੇ ਆ ਇਹਨਾਂ ਨੇ ਇੱਕ ਯਾਦਗਾਰ ਬਣਾਈ ਬਹੁਤ ਸੋਹਣੀ, ਹੁਣੇ ਤਾਜ਼ੀ ਬਣਾਈ ਲੱਗਦੀ ਆ। ਸੈਨਿਕ ਰਿਜ਼ਰਵ, ਉਹ ਉੱਥੇ ਲਿਖਿਆ ਮੰਗਾ ਮੋਕਾ ਗੋਰਜ ਸੈਨਿਕ ਰਿਜ਼ਰਵ। ਤੇ ਇੱਧਰ ਜਾਂਦਾ ਮੇਨ ਸਟੇਟ ਹਾਈਵੇ 1। ਇਹ ਰੈਸਟ ਏਰੀਆ, ਬਹੁਤ ਸੋਹਣਾ ਵਿਊ ਆ। ਚੱਲਦੇ ਆ ਅੱਗੇ। ਇਹ ਹੈ ਨਾ ਮੰਗਾ ਮੋਕਾ ਗੋਰਜ ਵਾਲੀ ਹਿੱਲ ਆ, ਜਿੱਦਾਂ ਇਹ 13 ਕਿਲੋਮੀਟਰ ਆ। ਪਿੱਛੇ ਬੋਰਡ ਵੀ ਲੱਗਾ ਵਾ ਵੀ ਇਦਾਂ ਹੀ ਘੁੰਮੀ ਜਾਂਦਾ ਬੰਦਾ, ਸੱਜੇ ਖੱਬੇ ਸੱਜੇ ਖੱਬੇ। ਤੇ ਵੀ ਜੇ ਤਾਂ ਖਾ ਪੀ ਕੇ ਆਉਂਦਾ ਬੰਦਾ ਫੇਰ ਤਾਂ ਨਾ ਹੀ ਆਵੇ। ਜਿੱਦਾਂ ਜਿਹਨੂੰ ਟਰੈਵਲਿੰਗ ਸਿਕਨੈਸ ਹੁੰਦੀ ਹੈ ਨਾ, ਘਬਰਾਹਟ ਹੁੰਦੀ ਆ, ਉਹ ਤਾਂ ਇਹਦੇ ਨਾ ਹੀ ਆਵੇ, ਬਹੁਤ ਔਖਾ। ਬਸ ਐਂ ਘੁੰਮੀ ਜਾਂਦਾ ਬੰਦਾ 13 ਕਿਲੋਮੀਟਰ, ਪਹਿਲਾਂ ਚੜ੍ਹਨ ਨੂੰ ਫਿਰ ਉਤਰਨ ਨੂੰ। ਛੋਟੀਆਂ ਕੈਂਚੀਆਂ ਕਹਿ ਸਕਦੇ ਨੇ, ਛੋਟੀਆਂ। ਕੁਦਰਤੀ ਕਲੀਨਰ ਬੈਠੇ ਵਿਚਾਰੇ ਰਾਹ 'ਚ, ਹਿਲਦੇ ਨਹੀਂ ਇਹ। ਇਹ ਜਿਹੜੇ ਰਾਤ ਨੂੰ ਮਰ ਜਾਂਦੇ ਪੋਸਮ ਪੂਸਮ ਜੇ, ਉਹਨਾਂ ਨੂੰ ਚੱਕਦੇ ਆ। ਬਹੁਤ ਸੋਹਣਾ ਵਿਊ, ਮੰਗਾ ਮੁੱਕਾ ਗੋਰਜ। ਇਹ ਪਿੱਛੇ ਜੇ ਸਾਲ ਡੇਢ ਸਾਲ ਕੀ 2 ਸਾਲ ਹੀ ਮਤਲਬ ਬੰਦ ਰਹੀ, ਗੈਬਰੀਅਲ ਜਿਹਾ ਆਇਆ ਸੀਗਾ ਜਦੋਂ ਤੂਫਾਨ, ਤੇ ਇਹ ਸਾਰੀ ਵਿੱਚੋਂ ਵਿੱਚੋਂ ਇਹਨੇ ਨਵੀਂ ਬਣਾਈ ਆ, ਕਿਉਂਕਿ ਥੱਲੇ ਢਿੱਗਾਂ ਜੀਆਂ ਡਿੱਗ ਪਈਆਂ, ਸਲਿੱਪ ਜਿਹਨੂੰ ਕਹਿੰਦੇ ਸਲਿੱਪਸ, ਤੇ ਫਿਰ ਇਹਨਾਂ ਨੇ ਸਾਰਾ ਇਹ ਨਵਾਂ ਬਣਾਇਆ ਏਰੀਆ ਮੰਗਾ ਮੁੱਕਾ। ਅਪ ਨਾਰਥ ਦੀ ਬਹੁਤ ਮਸ਼ਹੂਰ ਆ ਇਹ ਹਿੱਲ। ਅਪ ਨਾਰਥ ਨੂੰ ਜਦੋਂ ਜਾਂਦੇ ਆ, ਮੰਗਾ ਮੁੱਕਾ।
ਆ ਜਦੋਂ ਉੱਪਰ ਆ ਜਾਂਦੇ ਆ, ਇੱਕ ਹੋਰ ਜਗ੍ਹਾ ਵਾ, ਇਹ ਜਮਾਂ ਮੈਨੂੰ ਲੱਗਦਾ ਉੱਪਰ ਹੀ ਆ ਇਹ ਮੰਗਾ ਮੋਕਾ ਗੋਰਜ, ਜਮਾਂ ਟੌਪ ਤੇ ਆ। ਤੇ ਇੱਥੇ ਟਰੈਕ ਵੀ ਬਣਿਆ ਸਮਿਟ, ਤੇ ਆ ਬਹਿਣ ਨੂੰ ਬਣਾਇਆ ਇਹਨਾਂ ਨੇ, ਬਹੁਤ ਸੋਹਣਾ ਵਾ ਜਮਾਂ ਉੱਪਰਲੇ ਪਾਸੇ ਮੰਗਾ ਮੋਕਾ ਗੋਰਜ। ਚੱਲਦੇ ਕਟਾਇਆ ਵੱਲ ਨੂੰ। ਆ ਗਏ ਆਪਾਂ ਕਟਾਇਆ ਮਿਊਜ਼ੀਅਮ। ਇਹਦਾ ਨਾਂ ਹੈਗਾ ਟੀ ਆਹੂ। ਵੇਖਦੇ ਅੰਦਰ ਵੀਡੀਓ ਬਣਾਉਣ ਦਿੰਦੇ ਕਿ ਨਹੀਂ। ਟੀ ਆਹੂ ਉੱਪਰ ਲਿਖਿਆ ਵੀ ਹੋਊਗਾ, ਉਹ ਟੀ ਆਹੂ। ਹਾਂ, ਇੱਥੋਂ ਦਾ ਅੰਦਰਲੇ ਪਾਸਿਓਂ ਕਟਾਇਆ ਬਹੁਤ ਸੋਹਣਾ, ਸ਼ਾਨਦਾਰ। ਇਹ ਉੱਪਰ ਇਹਨਾਂ ਨੇ ਪੰਛੀ ਬਣਾਏ ਆ ਤੇ ਕਹਿੰਦੇ ਉੱਪਰ ਜਾ ਕੇ ਵੇਖੋ, ਬਹੁਤ ਸੋਹਣਾ। ਇੱਧਰਲੇ ਪਾਸੇ ਬਣੀ ਲਾਇਬ੍ਰੇਰੀ ਤੇ ਇੱਧਰ ਚੱਲਦੇ ਮਿਊਜ਼ੀਅਮ 'ਚ। ਇਹ ਆ ਗਏ ਮਿਊਜ਼ੀਅਮ 'ਚ ਇੱਧਰਲੇ ਪਾਸੇ, ਬਹੁਤ ਸੋਹਣਾ। ਆਹ ਪੋਰਟਰੇਟ ਬਣਾਇਆ ਤੇ ਮੋਕੋ ਦਾ ਆ, ਮੋਕੋ ਜਿਵੇਂ ਆਪਣੇ ਮੂੰਹ ਤੇ ਟੈਟੂ ਕਹਿ ਦਿੰਦੇ, ਉਹ ਬਣਾਏ ਆ ਮੋਕੋ। ਤੇ ਆ ਇਹਨਾਂ ਲਿਖ ਕੇ ਲਾਇਆ ਵਾ ਇੱਧਰ ਸਾਰਾ ਇੱਥੋਂ ਦਾ ਇਹਦੇ ਪੋਰਟਰੇਟ ਬਾਰੇ। ਇਹਦਾ ਕੰਨ ਵੱਢਤਾ, ਕਹਿੰਦੇ ਕੰਨ ਵੱਢਿਆ ਵੀ ਐਗਜ਼ੈਕਟ ਉਹਦੇ ਵਰਗਾ ਨਾ ਲੱਗੇ, ਤਾਂ ਇਹਨਾਂ ਨੇ ਲਿਖਿਆ "One ear was altered so the portrait was not exact likeness." ਤੇ ਆਹ ਸਾਰੇ ਪਏ ਇੱਥੋਂ ਦੇ ਤਰਾਸ਼ੇ ਹੋਏ ਪੱਥਰ ਕਿਹੜੇ, ਕੌਰੀ ਗਮ ਕਾਰਵਿੰਗ, ਇਹ ਕੌਰੀ ਗਮ ਆ। ਇਹਨਾਂ ਨੇ ਲਾਇਆ ਨਾਲ ਨਾਲ ਚੱਕ ਕੇ ਲਾਈਆਂ ਤੇ ਵੀ ਆਹ ਇੱਥੋਂ ਇੱਥੇ ਮਿਲ ਗਈਆਂ, ਇਹਨਾਂ ਨੇ ਤੀਰ ਲਾਏ ਆ ਤੇ ਨਾਂ ਲਿਖੇ ਇਹਨਾਂ ਦੇ। ਆਹ ਸਿੱਪੀਆਂ ਜਿਹੀਆਂ ਦੇ ਵੀ ਆਹ ਰੀਜਨ 'ਚ ਮਿਲ ਗਈਆਂ ਇੱਥੇ ਇੱਥੇ ਇੱਦਾਂ ਦੀਆਂ। ਬਹੁਤ ਸੋਹਣੇ ਨਾਂ ਵੀ ਲਿਖਿਆ, ਪੂਰਾ ਦੱਸਿਆ ਇਹਨਾਂ ਨੇ ਵੀ ਆਹ ਦਾ ਨਾਂ ਆਹ ਵਾ, ਆਹ ਫੋਸਲ ਆਹ ਵਾ, ਆਹ ਆਹ ਵਾ। ਫਲੈਕਸ ਸਨੇਲਸ। ਇਤਿਹਾਸ ਲਿਖਿਆ, ਜਦੋਂ 19ਵੀਂ ਸਦੀ 'ਚ ਗੋਲਡ ਰਸ਼ ਪਿਆ, ਪੂਅਰ ਮੈਨ ਗੋਲਡ, ਵੀ ਗੋਲਡ ਰਸ਼ ਪਿਆ ਵਾ ਤੇ ਉਦੋਂ ਇਹਨਾਂ ਨੂੰ ਗੋਲਡ ਤਾਂ ਲੱਭਿਆ ਨਹੀਂ, ਕੌਰੀ ਗਮ ਜ਼ਰੂਰ ਲੱਭ ਗਈ। ਆਹ ਜਿਹੜੀ ਪਈ ਆ ਕੌਰੀ ਗਮ, ਆਹ ਪਏ ਸਾਰੇ ਕਿਤੇ। ਤੇ ਉਹਨੇ ਕੁਛ ਕੁ ਬੰਦੇ ਤਾਂ ਕਹਿੰਦੇ ਅਮੀਰ ਬਣਾ ਤੇ, ਪਰ ਬਾਕੀ ਪੂਅਰ ਰਹਿ ਗਏ। ਤੇ ਆਹ ਉਦੋਂ ਦੀਆਂ ਫੋਟੋਆਂ ਬਹੁਤ ਸੋਹਣੀਆਂ, ਇੰਡੀਜੀਨਸ ਫॉर ਗਮ। ਤੇ ਇੱਧਰ ਲੱਗੇ ਚੋਬਰ ਜ਼ੋਰ ਲਾਉਣ। ਉੱਪਰ ਬਲਦਾਂ ਤੋਂ ਇਹ ਵੀ ਕੰਮ ਲੈਂਦੇ ਸੀ। ਉਹ ਫੋਟੋ ਪੂਰੇ ਇਹਨਾਂ ਨੇ ਵੀ ਬਲਦ ਆ, ਬਲਦ ਦੀ ਵੀ ਚਾਸੀਆਂ ਦਿਖਦੀਆਂ ਕਈਆਂ ਦੀਆਂ ਹੋਵੇ, ਖੁਰਾਕ ਇਹ ਵੀ ਤਕੜੀ ਰੱਖਦੇ ਲੱਗਦੇ ਆ ਜਿਹੜੇ ਹਿਸਾਬ ਨਾਲ।
ਚੱਲਦੇ ਹਾਂ ਅੱਗੇ, ਜਿਹੜੀ ਮੇਨ ਚੀਜ਼ ਆ ਜਿਹੜਾ ਆਪਾਂ ਕੱਲ੍ਹ ਵੇਖ ਕੇ ਆਏ ਹਾਂ, ਤੁਸੀਂ ਵੀਡੀਓ 'ਚ ਵੇਖ ਸਕਦੇ ਆ, ਇਹਨਾਂ ਨੇ ਫੋਟੋ ਲਾਈ ਆ ਤੇ ਇਹਦਾ ਇਤਿਹਾਸ ਲਿਖਿਆ ਕਾਉਰੀ। ਕਿਆ ਸ਼ਾਨਦਾਰ ਆ। ਲਾਰਡ ਆਫ ਫੋਰੈਸਟ, ਜੰਗਲ ਦਾ ਰੱਬ। ਆ ਜਦੋਂ ਲੈ ਕੇ ਜਾਂਦੇ ਹੁੰਦੇ ਸੀਗੇ, ਉਦੋਂ ਦੀ ਲਾਈ ਇਹਨਾਂ ਨੇ। ਇਹ ਕਹਿੰਦੇ 50 ਮੀਟਰ ਉੱਚਾ ਹੋ ਸਕਦਾ, ਮਤਲਬ 170 ਫੁੱਟ, 80 ਫੁੱਟ ਤੇ 6-7 ਮੀਟਰ ਇਹਦਾ ਡਾਇਆਮੀਟਰ, 6 ਤੋਂ 7 ਮੀਟਰ। ਤਾਨੀ ਮਹੂਤਾ ਲਿਖਿਆ, ਇਹ ਵੇਖ ਕੇ ਆਏ ਕੱਲ੍ਹ ਆਪਾਂ। ਆਹ ਲਾ, ਤੁਸੀਂ ਵੀਡੀਓ 'ਚ ਵੇਖ ਸਕਦੇ ਪਿੱਛੇ ਜਾ ਕੇ। ਤੇ ਆਹ ਮੋਆ ਪਏ ਆ, ਸ਼ਤਰਮੁਰਗ ਵਾਂਗੂ ਹੀ ਹੁੰਦੇ ਆ ਇਹ, ਸ਼ਾਇਦ ਉਹੀ ਹੁੰਦਾ ਹੋਵੇ, ਇਹ ਵੀ ਨਹੀਂ ਪਤਾ। ਮੋਆ ਇਹ ਲਿਖਿਆ ਇਹਨਾਂ ਨੇ ਇੱਥੇ। ਐਕਸਟਿੰਕਟ ਹੋ ਗਏ ਸੀਗੇ 1400 AD, ਹੁਣ ਪਤਾ ਨਹੀਂ ਹੈਗੇ ਆ ਕਿ ਨਹੀਂ। ਤੇ ਇਹ ਮੋਆ ਦੇ ਸਕੈਲਟਨ, ਮੋਆ। ਇੱਕ ਕੀਵੀ ਖਾਣ ਵਾਲਾ ਹੁੰਦਾ ਤੇ ਇੱਕ ਕੀਵੀ ਪੰਛੀ। ਕੀਵੀ ਕਈ ਚੀਜ਼ਾਂ ਨੂੰ ਕਹਿੰਦੇ ਇੱਥੇ, ਬੰਦਿਆਂ ਨੂੰ ਵੀ ਕਹਿ ਦਿੰਦੇ ਆ। ਤੇ ਆਹ ਜਿਹੜਾ ਪੰਛੀ ਆ, ਪੰਛੀ ਤਾਂ ਕਾਹਦਾ, ਉੱਡ ਨਹੀਂ ਸਕਦਾ ਇਹ, ਇਹਨੂੰ ਕੀਵੀ ਕਹਿੰਦੇ ਆ। ਲਿਖਿਆ ਇਹਨਾਂ ਨੇ ਨੈਸ਼ਨਲ ਐਂਬਲਮ ਸਾਈਨ ਕੀਵੀ। ਤੇ ਆਹ ਕੁਕੂਪਾ, ਵੁੱਡ ਪੀਜਨ, ਲੱਕੜੀ ਕਬੂਤਰ। ਆਹ ਤਾਂ ਆਪਣੇ ਸ਼ੰਖ ਵਰਗਾ ਲੱਗਦਾ ਆਹ ਵਾਲਾ, ਜਿੱਦਾਂ ਸ਼ੰਖ ਹੁੰਦੇ ਆ ਨਾ ਆਪਣੇ, ਉੱਦਾਂ ਦਾ ਲੱਗਦਾ। ਆਹ ਭੂੰ ਭੂੰ ਵਾਲਾ ਵਾਜਾ ਜਿਹੜਾ ਵਜਾਉਂਦੇ ਹੁੰਦੇ ਸੀ ਵਿਆਹਾਂ 'ਚ, ਬੈਂਡ ਵਾਜਿਆਂ ਵਾਲੇ। ਆਹ ਕਿਸੇ ਦੀ ਵਰਦੀ ਪਈ ਆ ਜਿਹਨੇ ਜੰਗ ਲੜੀ। ਹੌਲੀ ਆਪਾਂ ਤਾਂ ਬੋਲਦੇ ਆ, ਉੱਧਰ ਨਾਲ ਦੇ ਪਾਸੇ ਲਾਇਬ੍ਰੇਰੀ ਆ, ਉਹ ਵੀ ਵੇਖਦੇ ਅੰਦਰ ਜਾ ਕੇ। ਇਹਨਾਂ ਦਾ ਇਜਾਜ਼ਤ ਲਈ ਆ ਬਣਾਉਣ ਦੀ, ਕਹਿੰਦੇ ਆਰਾਮ ਨਾਲ ਵੀਡੀਓ ਬਣਾਓ, ਪਰ ਬੰਦਿਆਂ ਦੀ ਨਾ ਬਣਾਇਓ। ਬਹੁਤ ਸੋਹਣਾ ਬਣਾਇਆ ਇਹਨਾਂ ਨੇ। ਵੇਖਣ ਨੂੰ ਮਿਊਜ਼ੀਅਮ ਬਹੁਤ ਜ਼ਿਆਦਾ ਨਾ ਕਲਾਸਿਕ ਜਿਹਾ ਲੱਗਦਾ, ਵਿੰਟੇਜ, ਜਿੱਦਾਂ ਪੁਰਾਣੀ ਜਿਹੀ ਲੁੱਕ ਦਿੱਤੀ ਆ, ਬਹੁਤ ਸੋਹਣਾ। ਆਹ ਮੇਨ ਚੀਜ਼ ਆ, ਇਹਦੇ ਬਾਰੇ ਇਤਿਹਾਸ ਦੱਸਦੇ ਆ, ਪਹਿਲਾਂ ਆਸਾ ਪਾਸਾ ਵੇਖ ਲਈਏ। ਇਹ ਜਦੋਂ ਇਤਿਹਾਸ ਲਿਖਿਆ ਫਾਰ ਨਾਰਥ ਦਾ, ਸਾਰਿਆਂ ਨਾਲੋਂ ਪਹਿਲਾਂ ਜਿਹੜੇ ਮਾਓਰੀ, ਇੱਥੋਂ ਦੇ ਮਾਓਰੀ ਲੋਕ, ਉਹ ਇੱਥੇ ਆਏ ਆ ਫਾਰ ਨਾਰਥ ਦੇ। ਆਹ ਲਿਖਿਆ ਇਹਨਾਂ ਨੇ ਪੋਲੀਨੇਸ਼ੀਅਨ ਪੀਪਲ ਜਿਹੜੇ ਐਕਸਪਲੋਰਰ ਸੀ, 1000 ਸਾਲ ਪਹਿਲਾਂ ਤੋਂ ਜ਼ਿਆਦਾ ਇੱਥੇ ਆਏ ਆ ਫਾਰ ਨਾਰਥ। ਤਾਂ ਹੀ ਇੱਥੇ ਬਹੁਤ ਇਹਨਾਂ ਦੀ ਮਾਨਤਾ ਵਾ ਇੱਧਰਲੇ ਪਾਸੇ, ਅਪ ਨਾਰਥ ਵਾਲੇ ਪਾਸੇ।
ਆਹ ਪਏ ਆ ਇਹਨਾਂ ਦੇ ਹੈਗੇ ਆ ਸਟੋਨ ਜਿਹੜੇ ਵੀ ਪਤਾ ਨਹੀਂ ਕਿਹੜੇ ਕਿਹੜੇ, ਉਹ ਲਿਖੇ ਵੀ ਆਰਕਿਕ ਪੀਰੀਅਡ, ਸਰਮੋਨੀਅਲ ਐਜ, ਪਤਾ ਹੀ ਨਹੀਂ ਕੀ ਕੀ ਆ। ਪੁਰਾਣੀ ਇਤਿਹਾਸਕ ਹੀ ਆ ਸਾਰੇ। ਆ ਇਹਨਾਂ ਨੇ ਡਿਜੀਟਲ ਵੀ ਬਣਾਇਆ ਕੰਮ, ਇੱਥੇ ਵੇਖਦੇ ਆ, ਕਹਿੰਦੇ ਵੀ ਜੇ ਚੀਜ਼ ਵੇਖਣੀ ਆ ਤੁਸੀਂ ਕਿਹੜੀ ਜਗ੍ਹਾ 'ਤੇ ਕੀ ਕੀ ਵੇਖ ਸਕਦੇ ਆ, ਉਹ ਵੀ ਆ ਇੱਥੇ। ਕੇਪ ਰੰਗਾ, ਕੇਪ ਰੰਗਾ ਦਾ ਇਤਿਹਾਸ ਆ ਗਿਆ। ਲਾਈਟ ਹਾਊਸ ਆ ਜਿਹੜਾ 1941 'ਚ ਬਣਿਆ। ਇੱਥੇ ਆਪਾਂ ਕੱਲ੍ਹ ਨੂੰ ਜਾਵਾਂਗੇ ਅਤੇ ਆਪਾਂ ਅੱਜ ਰਾਤ ਰੁਕਣਾ ਇੱਥੇ ਟਾਪੂ ਟਾਪੂ ਬੇ। ਬਹੁਤ ਸੋਹਣਾ ਯਾਰ, ਆਹ ਵਧੀਆ ਚੀਜ਼ ਕੰਮ ਆਵੇ। ਐਂ ਤੁਰੇ ਜਾਓ, ਨਾਲ ਨਾਲ ਤੁਹਾਨੂੰ ਇਤਿਹਾਸ ਪਤਾ ਲੱਗੀ ਜਾਂਦਾ ਵੀ ਕਿਹੜੀ ਕਿਹੜੀ ਚੀਜ਼ ਵੇਖ ਸਕਦੇ ਆ। ਆ ਗਿਆ ਪਾਰੇ ਪਾਰੇ ਗਾਰੀਗਾ, ਇਹਦਾ ਇਤਿਹਾਸ ਆ ਗਿਆ। ਸਾਰਾ ਹੀ ਆਈ ਜਾਂਦਾ। ਬਹੁਤ ਵਧੀਆ ਸਿਸਟਮ ਲਾਇਆ ਇਹਨਾਂ ਨੇ ਆ। ਵਾਹ, ਕਿਆ ਬਾਤ ਹੈ! ਆਹ ਵਧੀਆ ਚੀਜ਼ ਹੈ, ਸਾਰਿਆਂ ਨਾਲੋਂ ਵਧੀਆ। ਆਪਾਂ ਇੱਧਰ ਦੀ ਆਏ ਹਾਂ, ਇੱਥੋਂ ਐਂ ਕਰਕੇ ਇੱਥੋਂ ਦੀ ਆਏ ਹਾਂ, ਐਂ ਕਰਕੇ ਇੱਕ ਨੰਬਰ ਜਿਹੜੇ ਆ ਕਟਾਇਆ ਆ ਕੇ ਇੱਥੇ ਖੜ੍ਹੇ ਹੁਣ। ਆਪਣੇ ਏਸ਼ੀਆ 'ਚ ਕਿਲ੍ਹੇ ਬਣਾਉਂਦੇ ਹੁੰਦੇ ਸੀ ਡਿਫੈਂਸ ਕਰਨ ਨੂੰ, ਅਤੇ ਨਿਊਜ਼ੀਲੈਂਡ ਸਾਰਿਆਂ ਨਾਲੋਂ ਵੱਖਰਾ ਹੀ ਆਈਲੈਂਡ ਹੀ ਇੱਕ ਹਿਸਾਬ ਦਾ, ਅਤੇ ਇੱਥੇ ਪਹੁੰਚ ਨਹੀਂ ਹੁੰਦੀ ਇਹ ਚੀਜ਼ ਦੀ। ਅਤੇ ਇਹਨਾਂ ਨੇ ਐਂ ਆ ਡੱਕੇ ਜਿਹੇ ਲਾ ਕੇ ਬੇਆਂ ਦੇ ਉੱਤੇ ਇੱਦਾਂ ਕਵਰ ਕੀਤਾ ਹੋਇਆ ਸੀਗਾ। ਉਹ ਲਿਖਿਆ ਮਾਡਲ ਪਾ। ਇੱਦਾਂ ਸਟ੍ਰੈਟਜੀ ਬਣਾਉਂਦੇ ਹੁੰਦੇ ਸੀਗੇ, ਡਿਫੈਂਸ ਕਰਦੇ ਸੀ ਆਪਣੀ। Keep enemy at the bay, ਉਹ ਉੱਥੇ ਲਿਖਿਆ ਇਹਨਾਂ ਨੇ ਸਾਰਾ। ਆਹ ਵਿਚਾਰਿਆਂ ਨੇ ਇੱਦਾਂ ਸਿੱਧਾ ਸਿੱਧਾ ਲਾਇਆ ਹੋਇਆ ਸਾਰਾ। ਆਪਣੇ ਕਿਲ੍ਹੇ ਹੁੰਦੇ ਸੀਗੇ ਅਤੇ ਇਹਨਾਂ ਨੇ ਉਹੀ ਰੁੱਖਾਂ ਰਾਖਾਂ ਜਿਹਾਂ ਦਾ ਕਰਕੇ ਸਾਰਾ ਸਿਸਟਮ ਤਿੰਨ ਤਰੀਕੇ ਨਾਲ ਕਰਦੇ ਸੀਗੇ। ਤਿੰਨ ਕੰਧਾਂ ਅਤੇ ਵਿੱਚ ਰਹਿੰਦੇ ਸੀ ਆਪ। ਇੱਥੇ ਉਹ ਉੱਚਾ ਵੀ ਬਣਾਇਆ ਇੱਕ ਪਹਿਰਾ ਰੱਖਣ ਨੂੰ, ਉਹ ਉੱਪਰ ਜਿਹੜਾ ਟਾਵਰ ਜਿਹਾ। ਅਤੇ ਆਹ ਇੱਧਰ ਦੇ ਬਾਕੀ ਲੱਗੇ ਪੁਰਾਣੇ। ਹੁਣ ਤੁਹਾਨੂੰ ਵਿਖਾਉਂਦੇ ਇੱਥੋਂ ਦੀ ਮੇਨ ਚੀਜ਼ ਜਿਹੜੀ ਐਂਕਰ ਹੈ। ਜਿਹੜੀ ਮੇਨ ਚੀਜ਼ ਇੱਥੋਂ ਦੀ ਸਾਰਿਆਂ ਨਾਲੋਂ ਉਹ ਆ ਵਾ ਐਂਕਰ। ਅਤੇ ਆਹ ਰੱਸਾ, ਇਹਦਾ ਇਤਿਹਾਸ ਇਹ ਹੈ ਪੂਰਾ। ਆਹ ਪਈ ਇੱਧਰ ਕਿੱਡੀ ਵੱਡੀ ਵੇਖ ਲਓ। ਅਤੇ ਆਹ ਇਹਨਾਂ ਨੇ ਲਿਖਿਆ ਪੂਰਾ ਇਤਿਹਾਸ, ਸਕਰੀਨਸ਼ੋਟ ਲੈ ਕੇ ਪੜ੍ਹ ਸਕਦੇ ਆ, ਤੁਹਾਨੂੰ ਮੋਟਾ ਮੋਟਾ ਦੱਸ ਦਿੰਦੇ ਆ। ਕਹਿੰਦੇ ਦੋ ਸ਼ਿਪ ਆਏ ਇਕੱਠੇ ਹੀ ਇੱਥੇ ਇੱਕ ਟਾਈਮ 'ਤੇ। ਇੱਕ ਆਇਆ ਵਾ ਜੇਮਸ ਕੁੱਕ ਦਾ, ਕੁੱਕ ਕੈਪਟਨ, ਅਤੇ ਦੂਜਾ ਬੈਪਟਿਸਟ ਰੂਟ ਜਿਹੜਾ ਕਿ ਇੰਡੀਆ ਤੋਂ ਆਇਆ ਸੀਗਾ। ਆ ਵੀ ਮਾਰਚ 1769 ਫਰੋਮ ਇੰਡੀਆ। ਫਿਰ ਉਹ ਮਲੇਸ਼ੀਆ ਗਿਆ, ਫਿਲੀਪੀਨ ਗਿਆ, ਅਤੇ ਉੱਥੋਂ ਹੁੰਦਾ ਹੁੰਦਾ ਇਹ ਅਤੇ ਇੱਧਰ ਸਾਊਥ ਪੈਸੀਫਿਕ 'ਚ ਆ ਗਿਆ ਨਿਊਜ਼ੀਲੈਂਡ 'ਚ। ਅਤੇ ਇਹ 40 ਕਿਲੋਮੀਟਰ ਦੇ ਰੇਡੀਅਸ 'ਚ ਦੋਵਾਂ ਨੂੰ ਪਾਸ ਕਰ ਗਏ, ਇਹਨਾਂ ਨੂੰ ਪਤਾ ਹੀ ਨਹੀਂ ਕਿ ਅਸੀਂ ਨੇੜੇ ਨੇੜੇ ਆ ਦੋਵੇਂ।
ਫਿਰ ਇਹਨਾਂ ਨੇ ਇੱਕ ਨੇ ਨਾਂ ਦੇ ਦਿੱਤਾ ਉਹਨੂੰ ਡਾਊਟਲੈਸ ਬੇ ਅਤੇ ਦੂਜੇ ਨੂੰ ਉਹਨੂੰ ਪਤਾ ਨਹੀਂ ਸੀਗਾ ਵੀ ਯੂਰਪੀਅਨ ਨਾਮ ਦੇ ਦਿੱਤਾ ਗਿਆ, ਉਹਨੇ ਲੋਰਿਸਟਨ ਬੇ ਦੇ ਦਿੱਤਾ ਇਹਦਾ ਨਾਂ। ਅਤੇ ਆਹ ਇਹਦੀ ਫੋਟੋ ਹੈ ਸ਼ਿਪ ਦੀ, ਵੱਡੀ ਫੋਟੋ ਜਿਹੜੀ ਉਹ ਇਹਨਾਂ ਨੇ ਇੱਧਰ ਕਰਕੇ ਲਾਈ ਵੀ ਆ ਉੱਪਰ। ਅਤੇ ਜਿਹੜੀ ਮੇਨ ਇਹ ਐਂਕਰ ਦਾ ਇਤਿਹਾਸ ਆ, ਉਹਦਾ ਇਹ ਇਹਨਾਂ ਨੇ ਜਿਹੜਾ ਮੇਨ ਮੋਰੀ ਚੀਫ ਸੀ ਆ ਇੱਥੇ ਲਿਖਿਆ ਇਹਨਾਂ ਨੇ, ਉਹ ਸ਼ਿਪ 'ਤੇ ਚੱਲ ਗਿਆ ਜਾਂ ਲੈ ਗਿਆ ਉਹਨੂੰ ਜਿਹੜਾ ਮੇਨ ਬੰਦਾ ਸੀ, ਅਤੇ ਉੱਪਰ ਲੈ ਗਏ ਅਤੇ ਬਾਅਦ 'ਚੋਂ ਟੈਨਸ਼ਨ ਵੱਧ ਗਈ ਇਹਨਾਂ 'ਚ, ਟੈਂਸ ਮਤਲਬ ਰੌਲਾ ਪੈ ਗਿਆ ਅਤੇ ਇਹਨਾਂ ਨੇ ਫਿਰ ਪਿੱਛਾ ਕੀਤਾ। ਜਿਹੜੇ ਇੱਥੋਂ ਦੇ ਲੋਕ ਸੀਗੇ, ਜਿਹੜੇ ਮੋਰੀ ਸੀ, ਉਹਨਾਂ ਨੇ ਪਿੱਛਾ ਕੀਤਾ ਕਿਸ਼ਤੀਆਂ ਦੇ ਛੋਟੀਆਂ ਦੇ। ਆਹ ਵੇ ਇੱਥੇ ਫੋਟੋਆਂ ਬਣੀਆਂ ਨਾ ਛੋਟੀਆਂ ਦੇ, ਉਹ ਉੱਧਰ ਸਾਰੇ ਪਾਸੇ ਘੇਰ ਲਿਆ। ਉਹਨਾਂ ਨੂੰ ਟਾਈਮ ਹੀ ਨਹੀਂ ਮਿਲਿਆ ਕਿ ਇਹ ਐਂਕਰ ਚੱਕ ਲੈਣ, ਇਕੱਠਾ ਕਰ ਲੈਣ। ਉਹਨਾਂ ਨੇ ਕੱਟ ਹੀ ਦਿੱਤੇ। ਕਹਿੰਦੇ ਆਹ ਲਿਖਿਆ ਵਾ, "One anchor cable snapped and ordered the two cut away." ਆਹ ਲਿਖਿਆ ਇਹਨਾਂ ਨੇ ਵੀ ਕੱਟ ਹੀ ਦਿੱਤੀਆਂ ਇਹਨਾਂ ਨੇ ਅਤੇ ਉਹਦਾ ਲੈ ਗਏ ਨਾਲ ਹੀ। ਅਤੇ ਇਹ ਐਂਕਰ 100 ਸਾਲ ਬਾਅਦ ਦੋ ਜਿਹੜੇ ਡਾਈਵਰ ਸੀ ਗੋਤਾਖੋਰ, ਉਹਨਾਂ ਨੇ ਲੱਭੀਆਂ ਇਹ। ਦੋ ਨਹੀਂ, ਤਿੰਨ ਆ ਇਹ। ਇੱਕ ਡਾਰਗਾਵਿਲ ਪਈ ਆ, ਇੱਕ ਆਕਲੈਂਡ ਮਿਊਜ਼ੀਅਮ 'ਚ ਪਈ ਆ ਅਤੇ ਇੱਕ ਆ ਆਪਣੇ ਸਾਹਮਣੇ। ਇਹਦਾ ਇਤਿਹਾਸ ਤਾਂ ਪਤਾ ਵਾ, ਆਪਣੇ ਨਾਲ ਕੰਮ ਕਰਦਾ ਹੁੰਦਾ ਸੀਗਾ ਇੱਕ ਮੌਰੀ ਵੀਰ, ਉਹਨੇ ਪੂਰੀ ਗੱਲਬਾਤ ਦੱਸੀ ਸੀ ਇਹਦੀ। ਇੱਥੇ ਥੋੜ੍ਹਾ ਇਤਿਹਾਸ ਲਿਖਿਆ, ਬਾਹਰ ਜਾ ਕੇ ਤੁਹਾਨੂੰ ਦੱਸਦੇ, ਇੱਥੇ ਖੁੱਲ੍ਹ ਕੇ ਬੋਲਦੇ ਨਹੀਂ ਗੇ ਕਿਉਂਕਿ ਆਹ ਇੱਧਰਲੇ ਪਾਸੇ ਲਾਇਬ੍ਰੇਰੀ ਆ। ਪਰ ਬਹੁਤ ਸੋਹਣਾ ਰੱਸਾ, ਪਤਾ ਨਹੀਂ ਅਸਲੀ ਆ ਕਿ ਬਾਅਦ 'ਚੋਂ ਪਾਇਆ ਵਾ, ਪਰ ਐਂਕਰ ਉਦੋਂ ਦੀ ਹੋਈ ਆ ਪੁਰਾਣੀ। ਅਤੇ ਉਹ ਫੋਟੋ ਲਾਈ ਇਹਨਾਂ ਨੇ ਬਣਾ ਕੇ ਆਪਦੀ, ਜਦੋਂ ਪਿੱਛਾ ਕੀਤਾ ਕਿਸ਼ਤੀਆਂ ਛੋਟੀਆਂ ਦੇ ਬੋਟਾਂ ਦੇ ਉੱਤੇ। ਇਹਨਾਂ ਨੇ ਇਹਨਾਂ ਦੇ ਰੂਟ ਵੀ ਬਣਾਏ ਆ। ਇੱਕ ਨਾ ਆਹ ਪੀਲਾ ਨਿਸ਼ਾਨ ਜਿਹੜਾ ਆਹ ਸ਼ਿਪ ਦਾ ਸੀਗਾ, ਦੂਜਾ ਇਹਦਾ ਨੀਲੇ ਦਾ। ਇਹ ਵੇਖ ਲਓ ਵੀ 24 ਨਵੰਬਰ ਨੂੰ ਇੱਥੋਂ ਚੱਲਿਆ, ਵੀ ਕਿੰਨੀ ਹੌਲੀ ਚਾਲ ਸੀ ਪੁਰਾਣੇ ਸ਼ਿਪਾਂ ਦੀ, ਬਾਹਲੀ ਜ਼ਿਆਦਾ। 24 ਤੋਂ ਚੱਲਿਆ, 27 ਨੂੰ ਇੱਥੇ ਪਹੁੰਚਿਆ, 9 ਦਸੰਬਰ ਨੂੰ ਇੱਥੇ ਨੀਲਾ ਅਤੇ ਇੱਥੇ ਪਾਸ ਕਰ ਗਏ ਇਹਨੂੰ। ਇਹ 31 ਦਸੰਬਰ ਨੂੰ ਇੱਥੋਂ ਗਿਆ ਅਤੇ ਆਹ 15 ਦਸੰਬਰ ਇੱਥੇ ਪਹੁੰਚ ਗਿਆ। ਐਂ ਘੁੰਮਦਾ 15 ਦਿਨ ਅਤੇ 22 ਦਸੰਬਰ ਨੂੰ ਇੱਥੇ ਪਹੁੰਚਿਆ, 7 ਦਿਨ। ਅਤੇ 22 ਤੋਂ ਲੈ ਕੇ ਇੱਥੇ ਘੁੰਮ ਕੇ 26 ਨੂੰ ਆਇਆ, 4 ਦਿਨਾਂ 'ਚ ਇੱਥੇ ਆਇਆ। ਕਿੰਨੀ ਹੌਲੀ ਚੱਲਦੇ ਸੀਗੇ। ਫਿਰ 1 ਜਨਵਰੀ ਨੂੰ ਇੱਥੇ ਆਇਆ ਵਾ, ਉੱਪਰਲੇ ਪਾਸੇ ਨਾਰਥ ਸ਼ੋਰ ਆ, ਅਪ ਨਾਰਥ ਕੇਪ ਰੰਗਾ ਦੇ ਨੇੜੇ। ਫਿਰ ਇਹ ਗੇੜੇ ਗੂੜੇ ਕੱਢਦੇ ਰਹੇ, ਕੱਢਦੇ ਰਹੇ। ਆਹ ਤਰੀਕਾਂ ਲਿਖੀਆਂ ਇਹਨਾਂ ਨੇ। ਅਤੇ ਜਿਹੜਾ ਦੂਜਾ ਉਹ ਇੱਧਰਲੇ ਪਾਸਿਓਂ ਆਇਆ, ਉਹਦਾ ਕੁੱਕ, ਕੈਪਟਨ ਕੁੱਕ ਵਾਲਾ। ਇਹ 12 ਦਸੰਬਰ ਨੂੰ ਇੱਥੇ ਸੀਗੇ। ਜਦੋਂ ਇਹ 12 ਨੂੰ ਇੱਥੇ ਸੀ ਅਤੇ 17 ਨੂੰ ਉਹ ਇੱਥੇ ਪਹੁੰਚ ਗਏ, ਪੰਜਾਂ ਦਿਨਾਂ 'ਚ ਹੀ। ਇਹਨਾਂ ਦੀ ਗਤੀ ਤੇਜ਼ ਸੀਗੀ ਜਿਹੜੀ ਦੂਜਿਆਂ ਦੀ। ਸਾਰਾ ਡਿਜ਼ਾਈਨ ਬਣਾਇਆ ਇਹਨਾਂ ਨੇ, ਤੁਸੀਂ ਵੇਖ ਸਕਦੇ, ਬਹੁਤ ਸੋਹਣਾ। ਇਤਿਹਾਸ ਤਾਂ ਇਹਨਾਂ ਦਾ ਵੀ ਪੂਰਾ ਭਰਿਆ ਪਿਆ ਜੰਗਾਂ ਯੁੱਧਾਂ ਨਾਲ। ਕਿੱਡੀ ਤਕੜੀ ਐਂਕਰ ਆ ਉਹਨਾਂ ਸਮਿਆਂ 'ਚ ਵੀ, ਜਿਵੇਂ ਸਮੁੰਦਰੀ ਬੇੜੇ ਜਿਹੜੇ ਇਹ ਥੱਲੇ ਸੁੱਟਦੇ ਹੁੰਦੇ ਸੀ, ਲੰਗਰ ਕਹਿ ਦਿੰਦੇ ਆ ਜਿਹਨੂੰ, ਲੰਗਰ ਕਿ ਲੁੰਗਰ, ਐਂਕਰ।
ਇਹ ਸੁੱਟਦੇ ਹੁੰਦੇ ਸੀ ਥੱਲੇ, ਫੇਰ ਬ੍ਰੇਕਾਂ ਲੱਗਦੀਆਂ ਸੀ। ਕਹਿੰਦੇ ਵੱਢ ਹੀ ਦਿਓ ਜਦੋਂ ਮਗਰ ਭੱਜਿਆ ਇੱਦਾਂ। ਕਹਿੰਦੇ ਚੱਕਣ ਦਾ ਟਾਈਮ ਨਹੀਂ ਹੈਗਾ, ਵੱਢ ਕੇ ਭੱਜੋ। ਇੱਧਰ ਵੇਖਦੇ ਹੋਰ ਤੇ ਚੱਲਦੇ ਤੁਹਾਨੂੰ ਵਿਖਾਉਂਦੇ ਆ। ਆਹ ਪੁਰਾਣੀਆਂ ਡਰੈਸਾਂ ਪਈਆਂ ਇੱਧਰਲੇ ਪਾਸੇ। ਆਹ ਸਾਰਾ ਇਹਨਾਂ ਲਿਖ ਕੇ ਲਾਇਆ ਪੁਰਾਣੀਆਂ ਡਰੈਸਾਂ ਕਿੰਨੀਆਂ ਸੋਹਣੀਆਂ ਹੁੰਦੀਆਂ ਸੀ, ਕਢਾਈ ਵਾਲੀਆਂ ਆਵੇ। ਇਹ ਵੀ ਕਢਾਈ ਵਾਲਾ ਕੰਮ ਕਰਦੇ ਰਹੇ ਇੱਧਰ ਵੀ। ਆ Dalmatian culture, earning living, leaving home. ਇਹ ਕਿਤੇ ਹੋਰ ਆਏ ਵੇ ਆ, ਡੈਲਮੇਟੀਅਨ ਕਲਚਰ। ਇਹ ਜੋ ਗਮ ਡਿਗਿੰਗ ਸ਼ੁਰੂ ਹੋਈ ਆ ਉਦੋਂ ਦੇ ਆ ਇਹ। ਆਹ ਇੱਕ ਪੁਰਾਣੀ ਘੜੀ, ਕਿੰਨੀ ਕੁ ਪੁਰਾਣੀ ਇਹ ਨਹੀਂ ਪਤਾ ਕੋਈ, ਸਾਲ ਹੀ ਲਿਖਿਆ, ਇਤਿਹਾਸ ਨਹੀਂ ਲਿਖਿਆ। ਕਿਆ ਸ਼ਾਨਦਾਰ ਆ, ਪਰ ਬਹੁਤ ਪੁਰਾਣੀਆਂ ਚੀਜ਼ਾਂ। ਆਹ ਪੁਰਾਣੀ ਆਰੀ ਜਿਹੜੀ ਆਪਣੇ ਥੋੜ੍ਹੀ ਛੋਟੀ ਹੁੰਦੀ, ਵੱਡੀ ਵੀ ਹੁੰਦੀ ਸੀਗੀ, ਦਰੱਖਤ ਵੱਢਣ ਦੋਵੇਂ ਪਾਸੇ ਫੜ ਕੇ, ਅੱਜ ਕੱਲ੍ਹ ਵੀ ਆ। ਆਹ ਕੁਹਾੜਾ ਪਿਆ ਕਿੱਡਾ ਤਕੜਾ, ਬੰਦੇ ਨਿੱਗਰ ਹੀ ਰਹੇ ਵੀ ਇੱਥੋਂ ਦੇ ਛੋਟੇ। 20 ton driver never use this rain. ਆਹ ਬਲਦਾਂ ਪੰਜਾਲੀ ਜਿਹਨੂੰ ਆਪਾਂ ਕਹਿੰਦੇ ਪੰਜਾਲੀ ਵਾਂਗੂ ਹੀ ਇੱਕ ਹਿਸਾਬ ਦਾ। ਇਹ ਪੰਜਾਲੀ ਇਹਨਾਂ ਦੀ 20 ਟਨ, 20 ਟਨ ਖਿੱਚ ਸਕਦੀ ਹੁੰਦੀ ਸੀ ਆ ਬਲਦਾਂ ਦੀ ਪੰਜਾਲੀ। ਆਹ ਪਤਾ ਨਹੀਂ ਸਦਰਨ ਕ੍ਰੋਸ ਪਲੇਨ ਦਾ ਨਾਂ ਸੀਗਾ ਜਿਹੜਾ ਪਹੁੰਚਿਆ ਇੱਥੇ, ਪਤਾ ਨਹੀਂ, ਤੇ ਉਹਦਾ ਇੱਕ ਛੋਟਾ ਇਹਨਾਂ ਨਮੂਨਾ ਇੱਥੇ ਰੱਖਿਆ ਬਣਾ ਗਿਆ। ਚੀਜ਼ਾਂ ਬਹੁਤ ਜ਼ਿਆਦਾ ਆ ਵੇਖਣ ਵਾਲੀਆਂ ਨਾ, ਪੂਰਾ ਦਿਨ ਹੀ ਚਾਹੀਦਾ ਇੱਕ ਹਿਸਾਬ ਦਾ। ਥੱਲੇ ਵੀ ਆ। ਆਹ ਕੈਮਰਾ, ਕੈਮਰੇ ਦਾ ਪੜ੍ਹਦੇ ਇਤਿਹਾਸ ਕੀ ਕਹਿੰਦੇ। ਇਹ ਕੈਮਰਾ ਹੈ ਕਿੱਡਾ ਤਗੜਾ, ਇਹਦਾ ਕੋਈ ਇਤਿਹਾਸ ਤਾਂ ਬਾਹਲਾ ਲਿਖਿਆ ਨਹੀਂ ਗਾ। ਡੋਨੇਟ ਕੀਤਾ ਉਹਨਾਂ ਨੇ ਲਿਖਿਆ 12 ਲੈਂਜ ਤੇ 14.5 ਦਾ ਲੈਂਜ ਇਹਦਾ। Studio donated by John Sanders. ਇੱਕ ਇੱਧਰ ਪਿਆ ਕੈਮਰਾ, ਇੱਕ ਇੱਧਰ। ਬੜਾ ਤਗੜਾ ਕੈਮਰਾ। ਹੁਣ ਤਾਂ ਆਪਾਂ ਫੋਨ 'ਚ ਨਿੱਕੇ ਨਿੱਕੇ ਜਿਹੇ ਕੈਮਰੇ ਆ ਗਏ, ਪਹਿਲਾਂ ਦੇ ਕੈਮਰੇ ਵੇਖ ਲਓ। ਥੱਲੇ ਸਟੈਂਡ ਹੀ ਇਹਦਾ ਕਿੱਡਾ ਜਿਹੜਾ ਮਾਊਂਟ, ਬੜਾ ਤਗੜਾ ਕੈਮਰਾ ਜੀ। ਆਹ ਛੋਟੇ ਵੀ ਪਏ ਆ, ਬਾਅਦ 'ਚ ਫਿਰ ਜਿਵੇਂ ਜਿਵੇਂ ਆਈ ਗਏ ਛੋਟੇ ਆਈ ਜਾਂਦੇ ਆ। ਉਹ ਕੈਮਰੇ ਨਾਲ ਫੋਟੋਆਂ ਖਿੱਚੀਆਂ ਜਿਹੜੀਆਂ ਉਹ ਲੱਗੀਆਂ। ਕਿਆ ਬਾਤ ਆ, ਆਹ ਕੈਮਰੇ ਵਾਲਾ ਸਿਰਾ ਹੀ ਹੋ ਗਿਆ।
ਆਹ ਜਿਹੜੇ ਸ਼ਵਲ ਪਹਿਲਾਂ ਵਰਤਦੇ ਹੋਣੇ, ਸ਼ਵਲ ਤੇ ਹਥਿਆਰ ਜੋ ਵੀ ਆ। ਆਹ ਜਿਹੜੇ ਪੰਛੀ ਸ਼ੁਰੂ 'ਚ ਥੱਲੇ ਵਿਖਾਏ ਸੀ, ਉੱਪਰੋਂ ਆ ਗਏ ਆਪਾਂ, ਉੱਪਰੋਂ ਵਿਊ ਇਹਨਾਂ ਦਾ। ਤੇ ਇਹਨਾਂ ਦਾ ਇਤਿਹਾਸ ਲਿਖਿਆ ਇਹਨਾਂ ਨੇ ਆਵੇ, ਕਹਿੰਦੇ ਆਹ ਮਹੀਨੇ ਇੱਧਰ ਨੂੰ ਜਾਂਦੇ ਇਹ ਐਂ ਤੇ ਅਲਾਸਕਾ ਤੋਂ ਫੇਰ ਇੱਧਰ ਨੂੰ ਆ ਜਾਂਦੇ ਨਿਊਜ਼ੀਲੈਂਡ। ਇਹ 18,000, ਨਹੀਂ, 11,000 ਕਿਲੋਮੀਟਰ ਤੈਅ ਕਰਦੇ ਆ ਆਪਣੀ ਜਰਨੀ 'ਚ। 11,680 ਆਹ ਲਿਖਿਆ ਇੱਥੇ ਇਹਨਾਂ ਨੇ, ਲੌਂਗ ਹਾਲ ਫਲਾਈਟ। ਜਦੋਂ ਇੱਧਰੋਂ ਜਾਂਦੇ ਆ ਤਾਂ ਰਾਹ 'ਚ ਸਟੇਅ ਕਰਦੇ ਜਾਂਦੇ ਕਹਿੰਦੇ, ਤੇ ਇੱਧਰੋਂ ਆਉਂਦੇ ਆ ਵਾਪਸ ਉਦੋਂ ਸਿੱਧਾ ਹੀ ਸਤੰਬਰ 'ਚ ਸਾਰਾ ਲਗਾਤਾਰ ਹੀ ਉੱਡਦੇ ਰਹਿੰਦੇ ਆ। 11,680 ਕਿਲੋਮੀਟਰ, ਕਈ ਹਫ਼ਤੇ। ਕਿਆ ਬਾਤ ਹੈ। ਤੇ ਆਹ ਇੱਧਰ ਇਹਨਾਂ ਨੇ ਬਣਾਏ ਆ ਪੁਲਾਂ ਦੇ ਉੱਤੇ, ਬਹੁਤ ਸੋਹਣਾ ਤੇ ਕਾਰੀਗਰੀ ਕੀਤੀ ਆ। ਕਿਆ ਬਾਤ ਹੈ। ਆਹ ਇੱਥੋਂ ਦਾ ਪੌੜੀਆਂ ਚੜ੍ਹਦਿਆਂ ਦਾ ਵਿਊ ਰਾਹ 'ਚ ਬਣਾਇਆ ਇਹਨਾਂ ਨੇ, ਆਈ ਸਾਈਟ ਇਨਫੋਰਮੇਸ਼ਨ ਸੈਂਟਰ। ਇੱਧਰਲੇ ਪਾਸੇ ਲਾਇਬ੍ਰੇਰੀ, ਉੱਪਰ ਬਣਿਆ ਬੱਚਿਆਂ ਵਾਸਤੇ ਬਹੁਤ ਸੋਹਣਾ। ਉਹ ਪੇਂਟਿੰਗ ਕੀਤੀ ਹੈ ਮਾਓਰੀ ਕਲਚਰ ਦੀ। ਜਦੋਂ ਬਾਹਰ ਨਿਕਲਦੇ ਜਾਂ ਅੰਦਰ ਜਾਂਦੇ, ਇਹਨਾਂ ਨੇ ਆਹ ਦੋ ਬਣਾਏ ਆ, ਯੂਰਪੀਅਨ ਤੇ ਮਾਓਰੀ। ਮਾਓਰੀ ਦੇ ਮੂੰਹ 'ਤੇ ਮੋਕੋ ਬਣਾਇਆ ਬਾਈ ਦੇ, ਤੇ ਦੂਜਾ ਯੂਰਪੀਅਨ। ਤੇ ਇੱਦਾਂ ਅੱਡੋ ਅੱਡ ਹੋ ਜਾਂਦੇ ਤੇ ਫਿਰ ਇਕੱਠੇ ਹੋ ਜਾਂਦੇ ਜਦੋਂ ਆਪਾਂ ਬਾਹਰ ਚੱਲ ਜਾਣਾ। ਇਹ ਜਦੋਂ ਆਪਾਂ ਅੰਦਰ ਤੁਰਨ ਤੋਂ ਪਹਿਲਾਂ ਵਾਪਸ ਮਿਊਜ਼ੀਅਮ ਵੇਖ ਕੇ ਆਉਂਦੇ ਸੀ, ਫਿਰ ਇੱਥੇ ਗੱਲਬਾਤ ਕੀਤੀ ਜਿਹੜੇ ਮੇਨ ਬੈਠੇ ਸੀ, ਜਿਨ੍ਹਾਂ ਤੋਂ ਆਪਾਂ ਪਰਮਿਸ਼ਨ ਲਈ ਵੀਡੀਓ ਬਣਾਉਣ ਦੀ। ਉਹਨਾਂ ਨੇ ਦੱਸਿਆ ਵੀ ਇੱਥੇ ਤਿੰਨ ਸੀਗੇ ਐਂਕਰਾਂ, ਤਿੰਨ ਹੀ ਸੀਗੀਆਂ ਸ਼ਿਪ ਨੂੰ, ਪਰ ਦੋ ਵੱਢੀਆਂ ਗਈਆਂ ਸੀ। ਇੱਕ ਉਹਨਾਂ ਨੇ ਇਕੱਠੀ ਕਰ ਲਈ ਸੀਗੀ ਤੇ ਖਿੱਚ ਕੇ ਲੈ ਗਏ ਸੀ, ਡਰੈਗ ਕਰ ਲਈ ਸੀ, ਤੇ ਦੋ ਉਹਨਾਂ ਨੂੰ ਵੱਢਣੀਆਂ ਪਈਆਂ। ਇੱਕ ਇਹ ਸਾਰਿਆਂ ਨਾਲੋਂ ਵੱਡੀ ਐਂਕਰ ਆ, ਦੂਜੀ ਐਂਕਰ ਪਈ ਟੀ ਪਾਪਾ ਮਿਊਜ਼ੀਅਮ ਵੈਲਿੰਗਟਨ 'ਚ, ਉਹਦੀ ਛੋਟੀ ਭੈਣ ਆ ਕਹਿੰਦੇ। ਤੇ ਜਿਵੇਂ ਉੱਧਰ ਗਏ ਕੋਈ ਉਹ ਵੇਖ ਕੇ ਆਉਂਦਾ ਤੇ ਉਹ ਛੋਟੀ ਭੈਣ ਆ ਉਹਦੀ, ਇਹ ਵੱਡੀ ਆ ਟੀ ਪਾਪਾ 'ਚ। ਚੱਲਦੇ ਆ ਅੱਗੇ, ਵੇਖਦੇ ਆ। ਇਹ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਆ ਕਿਉਂਕਿ ਵੀਡੀਓ ਬਹੁਤ ਲੰਮੀ ਹੋ ਜਾਣੀ ਆ ਤੇ ਫਿਰ ਕੋਈ ਫਾਇਦਾ ਨਹੀਂ, ਤੁਸੀਂ ਬੋਰ ਹੋ ਜਾਣਾ ਵਾ। ਤੇ ਇਹ ਜੇ ਕੋਈ ਅਪ ਨਾਰਥ ਆਉਂਦਾ ਤੇ ਜ਼ਰੂਰ ਵੇਖ ਕੇ ਜਾਵੇ ਕਾਇਟਿਆ ਮਿਊਜ਼ੀਅਮ। ਤੇ ਇੱਥੇ ਸਿਨੇਮਾ ਹਾਲ ਵੀ ਆ, ਉਹਦੇ ਵਿੱਚ ਮੂਵੀ ਵਿਖਾਉਂਦੇ ਆ, ਐਨੀਮੇਸ਼ਨ ਆ, ਦੂਜੀਆਂ ਵੀ ਆ ਸਿਨੇਮਾ ਹਾਲ 'ਚ, ਉਹ ਵੇਖ ਸਕਦੇ ਤੁਸੀਂ। ਤੇ ਬਹੁਤ ਸੋਹਣਾ ਅੰਦਰੋਂ ਮਿਊਜ਼ੀਅਮ ਬਣਾਇਆ, ਲਾਇਬ੍ਰੇਰੀ ਆ ਤੇ ਮਿਊਜ਼ੀਅਮ 'ਚ ਸਾਰਾ ਕੁਝ ਪੁਰਾਣਾ ਹੀ ਰੱਖਿਆ ਇਹਨਾਂ ਨੇ। ਤੇ ਇੱਕ ਹੋਰ ਚੀਜ਼ ਜਿਹੜੀ ਪਤਾ ਲੱਗੀ ਸੀ, ਉਹ ਟ੍ਰੀਟੀ ਆਫ ਵਾਈਟੰਗੀ। ਕਹਿੰਦੇ ਟ੍ਰੀਟੀ ਆਫ ਵਾਈਟੰਗੀ ਸਾਰੀ ਘੁੰਮ ਫਿਰ ਕੇ ਅਖੀਰ ਤੇ ਕੇਪ ਰੰਗਾ ਸਾਈਨ ਹੋਈ ਆ, ਉਹ ਤੋਂ ਪਹਿਲਾਂ ਇੱਥੇ ਆਈ ਆ ਸੈਕਿੰਡ ਲਾਸਟ ਟਾਈਮ, ਮਤਲਬ ਜਦੋਂ ਉੱਥੋਂ ਆਈ ਆ ਤੇ ਉਹਨਾਂ ਨੇ ਆਪਾਂ ਨੂੰ ਆਹ ਪੇਪਰ ਦਿੱਤੇ ਸਾਰੇ, ਇਹਦੇ ਵਿੱਚ ਪੜ੍ਹਿਆ ਇਹ, ਤੇ ਇਹਨਾਂ ਲਿਖਿਆ ਵੀ ਆ ਵੀ ਜਿਹੜੀ ਟ੍ਰੀਟੀ ਆਫ ਵਾਈਟੰਗੀ ਆ, ਸੈਕਿੰਡ ਲਾਸਟ ਟਾਈਮ ਇਹ ਆਹ ਜਗ੍ਹਾ ਤੇ ਸਾਈਨ ਹੋਈ ਆ ਜਿੱਥੇ ਆਪਾਂ ਜਾ ਕੇ ਆਏ, ਤੁਸੀਂ ਵੇਖਿਆ ਹੋਊਗਾ। ਤੇ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਹੋਰ ਵੀਡੀਓ ਆਪਾਂ ਬਹੁਤ ਸੋਹਣੀਆਂ ਆਉਣ ਵਾਲੀਆਂ ਸਾਰੇ ਟੂਰ ਦੀਆਂ। ਆਪਾਂ ਅਪ ਨਾਰਥ ਦਾ ਟੂਰ ਸਟਾਰਟ ਕੀਤਾ, ਵੇਖੋ 8-10 ਦਿਨ ਚੱਲਦਾ, ਕਿੰਨਾ ਟਾਈਮ ਚੱਲਦਾ। ਤੇ ਚੈਨਲ ਨੂੰ Subscribe ਜ਼ਰੂਰ ਕਰ ਲਿਓ ਮੇਰਾ ਵੀ। ਤੇ ਵੀਡੀਓ ਜੇ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਦੀ ਬਣਦੀ ਆ। ਮਿਲਦੇ ਨਵੀਂ ਵੀਡੀਓ ਦੇ ਵਿੱਚ। ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ।